970 ਹਾਂਜੀ ਗੇਟ ਖੋਲਿਓ ਭਾਈ ਫੁੱਲੀ ਆਜੋ 970 ਦੀ ਗੱਲ ਹੈ ਹਾਂਜੀ ਅੰਬਾਲੇ ਕੋਟ ਚੋਂ ਆਇਆ ਸੰਮਣੇ ਆਇਨੇ ਤੁਹਾਡੇ ਉਹ ਕਾਹਦੇ ਸੰਮਣੇ ਆਇ ਜੀ ਮੈਨੂੰ ਤਾਂ ਆਪ ਨਹੀਂ ਪਤਾ ਖੋਲ ਕੇ ਪਤਾ ਲੱਗੂ ਤੂੰ ਪਪਾ ਲੱਕੜ ਦਾ ਕੰਮ ਕਰਦੇ ਹੋ ਹਾਂਜੀ ਹਾਂ ਆ ਆਰਾ ਮੇਰਾ ਠੀਕ ਹੈ ਉਹ ਤੁਸੀਂ ਤਾਂਨੇ ਲੱਕੜਾ ਵੱਡੀਆਂ ਹੋਣੀਆਂ ਦੋ ਕਿਕਰ ਦੀਆਂ ਇੱਕ ਟਾਲੀ ਦੀ ਐਕਸ ਵਾਈ 34 ਐਕਸ ਵਾਈ 35 ਐਕਸ ਵਾਈ 36 ਆਪਾਂ ਬੜੀ ਕੋਈ ਹੋਰ ਹੋਰ ਹੋ ਨਹੀਂ ਥੋੜੇ ਹੀ ਐ 70 ਸੰਗੀ ਆ ਤਰਣਾ ਹੋ ਹੌਣ 70 ਜੀ ਹਾਂ ਤੇਰੇ ਹੀ ਆ ਫਿਰ ਲੈ ਆ ਲੈ ਕੋੜਚ ਆ ਜਾ ਨਹੀਂ ਫਿਰ ਲੱਕੜ ਬੱਡਨ ਨਾਲ ਕੀ ਹੋ ਗਿਆ ਲੱਕੜ ਬੱਡਨ ਨਾਲ ਕੀ ਹੈ ਚੋਰੀ ਕੀਤੀ ਤੁਸੀਂ ਕੰਮੀ ਲੱਕੜ ਦਾ ਲੱਕੜ ਦਾ ਤਾਂ ਹੈਗਾ ਚੋਰੀ ਕੀਤੀ ਤੁਸੀਂ ਰੇਲ ਵੇਲਾਂ ਦੀ ਬਾਈ ਲੱਕੜੋ ਸਾਡੀ ਨਹੀਂ ਸੀ ਤੀ ਲੱਕੜ ਤਾਂ ਭਰਪੂਰ ਸਿਆਣੇ ਬੜਾਈ ਐ ਹੂੰ ਉਹ ਸਾਨੂੰ ਨਹੀਂ ਪਤਾ ਭਾਈ ਕੀ ਦੀ ਐ